ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8 ਤੇ ਬੱਚੇ ਚਲੇ ਗਏ ਨੇ ਸਕੂਲ ਤੇ ਅਸੀਂ ਖਾਣ ਲੱਗੇ ਹਾਂ ਰੋਟੀ। ਰੋਟੀ ਦੇ ਉੱਪਰ ਚਟਣੀ ਧਰੀ ਹੋਈ ਆ ਤੇ ਨਾਲ ਚਾਹ। ਇਹ ਸਾਡਾ ਨਾਸ਼ਤਾ, ਇੱਕ ਇੱਕ ਰੋਟੀ ਮੰਮੀ ਵੀ ਖਾ ਰਹੀ ਆ ਤੇ ਮੈਂ ਵੀ ਖਾ ਰਹੀ ਆ, ਨਾਲ ਪੀ ਰਿਹਾ ਚਾਹ। ਦੂਜਾ ਗੇੜਾ ਸਾਡਾ ਚਾਹ ਦਾ ਤੇ ਫਿਰ ਅਸੀਂ ਕਾਇਮ ਕੁਮ ਹੋ ਕੇ ਫਿਰ ਅਸੀਂ ਕੰਮ ਸ਼ੁਰੂ ਕਰਾਂਗੇ। ਹਜੇ ਸਾਡੇ ਬਿਸਤਰੇ ਦੀਆਂ ਦੇਖੋ ਤਹਿਆਂ ਮਾਰੀਆਂ ਪਈਆਂ ਨੇ, ਆਹ ਪਏ ਨੇ ਬੈੱਡ ਤੇ। ਉਹ ਮੰਮੀ ਖਾਂਦੀ ਆ ਰੋਟੀ ਬੈਠੀ।
ਹਾਂਜੀ, ਰੋਟੀ।
ਚਟਣੀ ਚੋਪੜ ਲਈ ਮੰਮੀ ਨੇ ਰੋਟੀ ਤੇ, ਤੇ ਅਸੀਂ ਚਾਹ ਨਾਲ ਲੱਗੇ ਆਂ ਖਾਣ। ਬਾਕੀ ਕਰਦੇ ਆਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਨਹਾ ਧੋ ਕੇ ਰੈਡੀ ਆ ਤੇ ਇੱਧਰ ਆਪਣੀ ਬੈੱਡ ਸ਼ੀਟ ਵੀ ਚੇਂਜ ਹੋ ਗਈ। ਦੇਖੋ, ਅੱਜ ਆਹ ਵਾਲੀ ਬੈੱਡ ਸ਼ੀਟ ਵਿਛਾਈ ਆ ਮੈਂ ਤੇ ਮੰਮੀ ਨੇ ਝਾੜੂ ਪੋਚਾ ਵਗੈਰਾ ਲਾਤਾ ਤੇ ਆਪਾਂ ਬਲੌਗ ਐਡਿਟ ਕਰਕੇ ਅਪਲੋਡ ਤੇ ਲਾਤਾ। ਹੁਣ ਇੱਧਰ ਆਪਣੀ ਚੱਲ ਰਹੀ ਆ ਮਸ਼ੀਨ, ਕੱਪੜੇ ਧੋਤੇ ਜਾ ਰਹੇ ਨੇ ਕਿਉਂਕਿ ਬੱਚਿਆਂ ਜਦੋਂ ਆਉਣਗੇ ਉਹਨਾਂ ਦੇ ਆਇਆਂ ਤੋਂ ਫੇਰ ਦੁਬਾਰੇ ਮਸ਼ੀਨ ਲੱਗੂਗੀ। ਤੇ ਮੈਂ ਕਿਹਾ ਜਿਹੜੇ ਘਰ ਪਾਉਣ ਵਾਲੇ ਨੇ, ਮੰਮੀ ਦੇ ਕੱਪੜੇ ਹੋ ਗਏ, ਘਰ ਪਾਉਣ ਵਾਲੇ ਹੋ ਗਏ, ਬੈੱਡ ਸ਼ੀਟ ਹੋ ਗਈ, ਵੀ ਚਲੋ ਇਹ ਧੋ ਦਈਏ ਹਨਾ, ਮੌਸਮ ਦਾ ਕੁਛ ਨਹੀਂ ਪਤਾ ਲੱਗਦਾ ਕਦੋਂ ਚੇਂਜ ਹੋ ਜਾਵੇ। ਹੁਣ ਥੋੜ੍ਹੀ ਜਿਹੀ ਧੁੱਪ ਹੈਗੀ ਆ ਬਾਹਰ, ਚਲੋ ਆਇਆ ਵੀ ਵਧੀਆ ਧੁੱਪ 'ਚ ਹਨਾ ਕੱਪੜੇ ਸਾਰੇ ਸੁੱਕ ਜਾਣਗੇ ਤੇ ਜਿਹੜੇ ਬੱਚਿਆਂ ਦੇ ਹੋਣਗੇ ਇੱਕ ਇੱਕ ਡਰੈਸ ਉਹਨਾਂ ਦੀ ਹੋਊਗੀ, ਉਹ ਉਹਨਾਂ ਦੇ ਆਇਆਂ ਤੋਂ ਧੋਤੇ ਜਾਣਗੇ। ਤੇ ਹੁਣ ਆਪਣੇ ਥੋੜ੍ਹੇ ਜਿਹੇ ਚਾਹ ਵਾਲੇ ਭਾਂਡੇ ਪਏ ਨੇ, ਉਹ ਮਾਂਜ ਦਈਏ। ਦੁੱਧ ਗਰਮ ਹੋ ਗਿਆ, ਹੁਣ ਆਪਾਂ ਦੁੱਧ ਸਵੇਰੇ ਲਿਆਉਣ ਲੱਗ ਗਏ। ਦੁੱਧ ਗਰਮ ਹੋ ਚੁੱਕਿਆ ਤੇ ਥੋੜ੍ਹੇ ਜਿਹੇ ਚਾਹ ਵਾਲੇ ਭਾਂਡੇ ਪਏ ਨੇ, ਮੈਂ ਇਹ ਮਾਂਜਦਾ ਤੇ ਮੰਮੀ ਗਈ ਹੋਈ ਆ ਨਹਾਉਣ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਕੀ ਕਰਨ ਲੱਗੇ ਹੋ?
ਮੈਂ ਤਰਪਾਈ ਕਰਦੀ ਹਾਂ। ਮੇਰੇ ਤਰਪਾਈ ਉੱਤਰ ਗਈ ਕਮੀਜ਼ ਦੀ।
ਪ੍ਰੈਸ ਮਾਰ ਲਿਓ ਬਾਅਦ ਚ, ਤਰਪਾਈ ਕਰਕੇ ਫਿਰ ਸੈੱਟ ਹੋ, ਪ੍ਰੈਸ ਜੀ ਮਾਰ ਕੇ ਸੈੱਟ ਸੈੱਟ ਹੋ ਜੂ ਫਿਰ।
ਪ੍ਰੈਸ ਮਾਰੂੰਗੀ। ਬੱਚਿਆਂ ਨੂੰ ਪਹਿਲਾਂ ਟਿਊਸ਼ਨ ਛੱਡ ਕੇ ਆਉਂਗੀ, ਫਿਰ ਮੈਂ ਆ ਕੇ ਪ੍ਰੈਸ ਮਾਰੂੰਗੀ।
ਮੇਰੇ
ਮੈਂ ਉੱਧਰ ਪੈ ਸੀ ਨਾ, ਮੈਂ ਚੱਲ ਮਾੜਾ ਜਿਹਾ ਮਸ਼ੀਨ ਮਸ਼ੂਨ ਨਾਲ ਕਈ ਵਾਰ ਉੱਤਰ ਜਾਂਦੇ ਨੇ।
ਦੁਬਾਰੇ ਮਸ਼ੀਨ ਫੇਰ ਲੱਗ ਗਈ, ਹਜੇ ਬੈੱਡ ਸ਼ੀਟ ਪਈ ਆ ਤੇ ਬੱਚਿਆਂ ਦੀਆਂ ਵਰਦੀਆਂ ਪਾਈਆਂ ਨੇ। ਬੱਚੇ ਆ ਗਏ ਦੋਨੇ ਸਕੂਲੋਂ। ਬਾਅਦ ਚ ਪਾਊ ਮੰਮੀ, ਉਹਨਾਂ ਨੇ ਵਰਦੀਆਂ ਪਾਈਆਂ ਹੋਈਆਂ ਨੇ। ਇਹ ਚੋਮੂ ਆ ਬੈਠਾ, ਚਾਹ ਪੀ ਲਈ ਬੱਚਿਆਂ ਨੇ। ਜੋ ਵੀ ਆ ਸੀ, ਜੋ ਵੀ ਕੱਪੜੇ ਪਾ ਲਾ ਬੱਚੇ। ਤੇ ਜੋ ਵੀ ਦੀ ਫਰਮਾਇਸ਼ ਤੇ ਅੱਜ ਬਣਨਗੇ ਆਲੂ ਵਾਲੇ ਪਰੌਂਠੇ, ਕਿਉਂਕਿ ਜੋ ਵੀ ਰੋਟੀ ਨਹੀਂ ਖਾ ਰਿਹਾ ਰਾਤ ਦਾ, ਰਾਤ ਵੀ ਇਹਨੇ ਰੋਟੀ ਖਾਧੀ, ਤੋਰੀਆਂ ਦੀ ਸਬਜ਼ੀ ਬਣਾਈ ਸੀ ਤੇ ਚਾਹ ਆਪਾਂ ਨੇ ਪੀ ਲਈ ਆ। ਮੈਂ ਤੇ ਮੰਮੀ ਪਈ ਆ ਹਜੇ ਚਾਹ, ਦੂਜਾ ਗੇੜਾ ਲਾਵਾਂਗੇ। ਤੇ ਹੁਣ ਭਾਂਡੇ ਮਾਂਜਣੇ ਨੇ, ਬੱਚਿਆਂ ਦੇ ਲੰਚ ਬਾਕਸ ਹੋ ਗਏ ਤੇ ਚਾਹ ਵਾਲੇ ਭਾਂਡੇ ਹੋ ਗਏ। ਆਲੂ ਉਬਲਵੇਂ ਧਰਤੇ ਮੈਂ ਰੋਟੀ, ਮੈਂ ਕਿਹਾ ਚਲੋ ਹਨਾ ਵੀ ਅੱਜ ਇਹਦੇ ਪਰੌਂਠੇ ਬਣਾ ਦਾਂਗੇ। ਇੱਕ ਮਿੰਟ।
ਜੋ ਵੀ ਕਹਿੰਦਾ ਮੰਮਾ ਮੈਂ ਪਰੌਂਠੇ ਖਾਣੇ ਨੇ ਦਹੀਂ ਨਾਲ ਸ਼ਾਮ ਨੂੰ, ਹਨਾ ਪਰੌਂਠੇ ਖਾਣੇ ਨੇ। ਤੇ ਇਹਦੇ ਹੌਲ ਉੱਠਦਾ ਹੁੰਦਾ ਥੋੜੇ ਟਾਈਮ ਬਾਅਦ, ਜਾਂ ਇਹਨੂੰ ਐ ਹੁੰਦਾ ਵੀ ਮੈਂ ਕੁਝ ਬਾਹਰਲਾ ਖਾਵਾਂ, ਤੇ ਜਾਂ ਬਸ ਇਹਨੂੰ ਘਰੇ ਆਲੂ ਵਾਲੇ ਪਰੌਂਠੇ ਬਣਾ ਦਿਓ।
ਕੀ ਕਹਿੰਦਾ ਪਰੌਂਠੇ?
ਮੈਂ ਤਾਂ ਕਰੇਲੇ ਬਣਾਉਣੇ ਸੀ, ਹੁਣ ਕਰੇਲੇ ਕੱਢੇ ਪਏ ਸੀ ਬਾਹਰ ਫਰਿੱਜ ਚੋਂ, ਮੈਂ ਕਿਹਾ ਚੱਲ ਕਰੇਲੇ ਵੀ ਬਣਾ ਦੂੰ।
ਫਿਰ ਬਣਾ ਕੇ ਉਹਨਾਂ ਨੂੰ ਰੱਖ ਦੇ ਪੁੱਤ।
ਫਿਰ ਕਰੇਲੇ ਕੱਲ੍ਹ ਨੂੰ ਦਿਨੇ ਬਣਾ ਲਾਂਗੇ, ਸਵੇਰੇ ਕੱਲ੍ਹ ਨੂੰ ਬੱਚਿਆਂ ਨੂੰ ਸਕੂਲ ਭੇਜ ਕੇ ਵਿਹਲੀ ਆ, ਕਰੇਲੇ ਉਦੋਂ ਬਣਾ ਕੇ ਰੱਖ ਦੂੰਗੀ।
ਆਹ ਚੱਲ ਚਲੋ ਫਰਿੱਜ 'ਚ ਹੀ ਰੱਖ ਦੇ ਫਿਰ ਹੁਣ ਉਹਨਾਂ ਨੂੰ।
ਮੇਰੇ ਗੁੱਤ ਦੇਖ ਲਓ, ਇੱਕ ਉਰੇ ਪਾਇਆ ਰਾਵਣ ਮੈਂ ਇੱਕ ਆਹ ਪਾ ਲਿਆ, ਦੋ ਤਰ੍ਹਾਂ ਦੇ ਪਾ ਲਏ ਰੰਗ ਬਰੰਗੇ।
ਹੈਂ?
ਤੇ ਕਰੇਲੇ ਹੁਣ ਕੱਲ੍ਹ ਨੂੰ ਬਣਾ ਲਾਂਗੇ, ਸਵੇਰੇ ਇਹਨਾਂ ਨੂੰ ਆਲੂ ਪਾ ਦਾਂਗੇ, ਪਰੌਂਠੀ ਪਾ ਦਾਂਗੇ ਨਾਲ। ਆਪਣੀ ਤਾਂ ਹਜੇ ਤੋਰੀਆਂ ਦੀ ਸਬਜ਼ੀ ਵੀ ਪਈ ਆ, ਚਟਨੀ ਵੀ ਪਈ ਆ, ਤੇ ਅੱਜ ਬਣਾਵਾਂਗੇ ਪਰੌਂਠੇ, ਸਾਰੇ ਖਾਵਾਂਗੇ ਫਿਰ।
ਉਹ ਵੀ ਬਾਹਰ ਰੱਖ ਦਿੱਤੀ ਅੱਜ।
ਮੰਮੀ ਤੂੰ ਵੀ ਦੱਸ ਦੇ ਆਪਦੀ ਫਰਮਾਇਸ਼ ਕੋਈ।
ਨਾ ਭਾਈ, ਮੈਂ ਤਾਂ ਤੋਰੀਆਂ ਦੀ ਸਬਜ਼ੀ ਖਾਣੀ,
ਪਰੌਂਠੇ ਨਹੀਂ ਖਾਂਦੀ?
ਪਰੌਂਠਾ ਵੀ ਖਾ ਲੂੰਗੀ ਇੱਕ ਅੱਧਾ।
ਪਰ ਪਰੌਂਠੇ ਬਣਾਵਾਂਗੇ ਹੁਣ, ਨਾਲੇ ਸਬਜ਼ੀ ਨਾਲੇ ਪਰੌਂਠੇ।
ਚੱਲ ਫਿਰ ਕਰ ਲੂੰ ਸਬਜ਼ੀ ਨਾ ਉਹ ਕਰਾਂਗੇ।
ਰਾਤ ਜੋ ਵੀ ਨੂੰ ਮੈਕਰੋਨੀ ਬਣਾ ਕੇ ਦਿੱਤੀ ਸੀ, ਉਹਨੇ ਰਾਤ ਮੈਕਰੋਨੀ ਖਾਧੀ ਸੀ ਤੇ ਅੱਜ ਪਰੌਂਠੇ।
ਉਹਦਾ ਦਿਨ ਕਈ ਵਾਰ ਐਂ ਕਰਦਾ।
ਮੈਂ ਕਿਹਾ ਚਲੋ, ਉਹਦਾ ਦਿਲ ਨਹੀਂ ਨਾ ਕਰਦਾ ਦਾਲ ਸਬਜ਼ੀ ਖਾਣ ਨੂੰ, ਨਹੀਂ ਤਾਂ ਮੈਂ ਕਰੇਲੇ ਬਣਾਉਣੇ ਸੀ। ਮੈਂ ਕਿਹਾ ਇਹਨੇ ਫੇਰ ਨਹੀਂ ਕਰੇਲੇ ਖਾਣੇ, ਮੈਂ ਇੱਥੇ ਘੰਟਾ ਲਾ ਕੇ ਪਹਿਲਾਂ ਮਿਹਨਤ ਕਰੂੰਗੀ ਕਰੇਲਿਆਂ ਤੇ, ਖਾਣੇ ਇਹਨੇ ਹੈ ਨਹੀਂ, ਫਿਰ ਮੈਨੂੰ ਹੋਰ ਕੁਛ ਬਣਾਉਣਾ ਪਊਗਾ। ਇਸ ਤੋਂ ਬਿਹਤਰ ਆ ਵੀ ਜਿਹੜਾ ਚੀਜ਼ ਉਹਨੇ ਖਾਣੀ ਆ ਅਸੀਂ ਉਹੀ ਸਾਰੇ ਖਾ ਲਾਂਗੇ, ਹਨਾ ਵੀ।
ਹੋਰ ਬੱਚਿਆਂ ਦੇ ਨਾਲ ਆ ਪੁੱਤ ਆਪਾਂ ਤਾਂ। ਹੁਣ ਜਿਹੜੀ ਚੀਜ਼ ਜਵਾਕ ਖਾਣਗੇ ਆਪਾਂ ਉਹੀ ਖਾ ਲਾਂਗੇ।
ਮੰਮੀ ਮੇਰੀ ਆਉਂਦੀ ਆ ਦੇਖ ਗੇਟ ਖੋਲਣ। ਹੱਪਾ
ਹੱਪਾ
ਲਿਆਈ ਦੀਦੀ ਫੋਨ।
ਵਧਾਈਆਂ ਭਾਈ, ਤੂੰ ਖਾਣ ਨੂੰ ਲਿਆਈ ਨਾਲ ਤਾਂ ਪਾਣੀ ਤਾਂ
ਖਾਣ ਨੂੰ ਕਿੱਥੇ, ਭੁੱਖੇ ਤਾਂ ਆਪ ਹੀ ਮਰ ਗਏ। ਦੀਦੀ ਨੂੰ ਫੋਨ ਦਵਾ ਕੇ ਲਿਆਈਆਂ ਤੇ ਨਾਲ ਦਹੀਂ ਲੈ ਕੇ ਆਈਆਂ। ਪਤਾ ਹੀ ਆ ਉਹਨਾਂ ਨੂੰ ਵੀ ਆਪਾਂ ਕਿੱਡੇ ਕੁ ਲੈਂਡ ਲਾਉਣਾ, ਵੀ ਆਪਾਂ ਕਿੱਡੇ ਕੁ ਲੈਂਡ ਲਾਉਣਾ, ਹਨਾ ਵੀ। ਕਿਸ਼ਤਾਂ ਤੇ ਲਿਆਂਦਾ ਬਈ ਫੋਨ, ਐਵੇਂ ਝੂਠ ਬੋਲੀਏ। ਲੈ ਓਏ ਚੱਲ
ਕਿਸ਼ਤਾਂ ਤੇ ਲੈ ਕੇ ਆਇਆ ਕਿਸ਼ਤਾਂ ਤੇ। ਨਾ ਰਾਜੂ
ਕਿਸ਼ਤਾਂ
5000 ਭਰ।
ਕਿਸ਼ਤਾਂ ਕਿਸ਼ਤਾਂ ਕਿਸ਼ਤਾਂ। ਆਏ ਮੇਰਾ ਲੱਡੂ ਕੀ ਕਰਦਾ ਸੀ? ਮੰਮਾ ਦੀ ਟੁੱਟੀ।
ਕਿਸ਼ਤਾ
ਕੁਛ ਨਹੀਂ ਹੋਇਆ, ਮਾਸੀ ਫੋਨ ਲਿਆਈ ਆ ਨਵਾਂ। ਲੋ ਵੀ ਆਪਾਂ ਬਣਾਈਏ ਰੋਟੀ, ਭੁੱਖ ਲੱਗੀ ਪਈ ਹੈ।
ਤੇਰੀ ਮਾਂ ਨੇ ਦਵਾਇਆ ਮੈਨੂੰ ਇਹ ਫੇਰ ਹੋਣ ਲੱਗ ਜੂ।
ਆਹ ਫੋਨ ਆ ਇਹ ਨਹੀਂ ਹੁੰਦਾ, ਇਹ ਵੱਡਾ ਹੈਗਾ।
ਉਹ ਵੀਵੋ, ਉਹ ਓਪੋ ਹੀ ਸੀ ਮੇਰੇ ਕੋਲ। ਲੈ ਜੋਬਨ, 2022 ਤੋਂ ਲੈ ਕੇ ਹੁਣ ਤੱਕ
ਆਪਾਂ ਨੂੰ ਗਿਫਟ ਮਿਲਿਆਗਾ ਹੈੱਡਫੋਨਾਂ ਦਾ।
ਆਹੋ
ਆਹ ਵਾਲੇ ਹੈੱਡਫੋਨ ਮਿਲੇ ਨੇ, ਮੈਂ ਰੱਖੂੰਗੀ।
ਪੈਗ ਲਾਉਣ ਵਾਸਤੇ ਲਿਆ।
ਤੇ ਆਹ ਵਾਲੇ ਆਪਾਂ ਨੂੰ ਮਿਲੇ ਨੇ ਗਲਾਸ, ਕਿੰਨੇ ਸੋਹਣੇ ਨੇ ਨਾ, ਛੋਟੇ ਛੋਟੇ। ਇਹੋ ਜਿਹੇ ਗਲਾਸਾਂ 'ਚ ਆਪਾਂ ਨੂੰ ਉਹਨਾਂ ਨੇ ਪਾਣੀ ਪਿਆਇਆ ਸੀ ਉਹਨਾਂ ਨੇ ਆਪਾਂ ਨੂੰ।
ਵਾਓ, ਇਹੋ ਜਿਹੇ ਮੇਰੇ ਕੋਲ ਉਧਰ ਨੇ। ਕਿਸ਼ਤਾਂ ਤੇ ਫੋਨ ਲੈ ਕੇ ਗਿਫਟ।
ਹਾਂ, ਫਿਰ ਆਪਾਂ ਜੋ ਹੁਣ ਪੁਰਾਣੇ ਕਸਟਮਰ ਆ ਉਹਨਾਂ ਦੇ, ਤੇਰੀ ਮੰਮੀ ਦੀ ਚੜ੍ਹਾਈ ਹੈ ਇੰਨੀ ਕੁ ਤਾਂ।
ਤੇ ਉਧਰ ਮੇਰੇ ਕੋਲ ਇਹਦੇ ਨਾਲ ਦੇ ਨੇ ਏਅਰਪੋਰਟ ਆਪਾਂ ਰੱਖ ਲਾਂਗੇ।
ਲਓ ਜੀ, ਆਹ ਏਅਰਪੋਰਟ ਮਿਲੇ ਨੇ। ਹਾਂ, ਆ ਵੀ ਗਿਫਟ ਮਿਲਿਆ, ਗਲਾਸ ਵੀ ਗਿਫਟ ਮਿਲੇ ਨੇ।
ਆਹ ਦੇਖ, ਆਹ ਤਾਂ ਤੇਰੀ ਮਾਂ ਨੂੰ ਦਿੱਤੇ ਨੇ ਮੈਂ।
ਆਹ ਗਲਾਸ ਤਾਂ ਮਾਸੀ ਰੱਖ ਲੂਗੀ, ਆਹ ਏਅਰਪੋਰਟ ਆਪਾਂ ਰੱਖ ਲਾਂਗੇ, ਆਪਣੇ ਕੋਲ ਹੈ ਨਹੀਂ ਸੀ।
ਮੈਂ ਤੈਨੂੰ ਕਿਹਾ ਤਾਂ ਹੈਗਾ, ਮੈਂ ਕਿਹਾ
ਆਪਣੇ ਕੋਲ ਨਹੀਂ ਹੈਗੀ। ਹਾਂ,
ਹਾਂ, ਜੋ ਵੀ ਛਿੱਲ ਛੇਤੀ ਆਲੂ ਬੱਚੇ।
ਦੂਜੇ ਵੀ ਲੈ ਲਾ, ਮੈਂ ਕਿਹੜਾ ਲੈ ਕੇ ਜਾਣੀ, ਮੈਂ ਤਾਂ ਲੁਧਿਆਣੇ ਜਾਣਾ, ਮੈਂ ਤਾਂ ਦਵਾਈ ਵਾਸਤੇ ਜਾਣਾ, ਇੱਕ ਗੇੜਾ ਲੱਗਣਾ ਮੇਰਾ ਤਾਂ।
ਆਏ ਹੋ ਏਅਰਪੋਰਟ ਕੀ ਕਿੱਥੇ ਨੇ ਇਹਦੇ?
ਦੂਜੇ ਹੈੱਡਫੋਨ ਉੱਧਰ ਪਏ ਨੇ।
ਉਹ ਡੱਬੀ ਵਾਲੇ ਨੇ।
ਹਾਂ, ਉਹ ਵੀ ਡੱਬੀ ਵਾਲੇ ਨੇ।
ਹਾਂ, ਲੈ
ਕਿਹੜੀ ਕੰਪਨੀ ਆ? ਉਹ ਜਾਪਾਨੀ ਚ ਲਿਖੀ ਹੋਈ ਆ ਭਾਸ਼ਾ ਜੀ।
ਪਤਾ ਨਹੀਂ, ਸਿੰਪਲ ਹੀ ਨੇ।
ਲੋ ਗਾਇਸ, ਮਮਾ ਬਣਾ ਰਹੇ ਮੇਰੇ ਲਈ ਆਲੂ ਦੇ ਪਰੌਂਠੇ। ਜੇ ਦੇਖ, ਹੁਣ ਇਹਦੇ ਉੱਤੇ ਜਾਊਗਾ ਘਿਓ, ਦੇਸੀ ਘੀ।
ਬਹੁਤ।
ਪਿਘਲ ਜੂਗਾ ਮੈਨੂੰ ਤਾਂ ਲੱਗਦਾ।
ਹਾਂ ਹਾਂ, ਗਰਮ ਆ ਪਰੌਂਠਾ।
ਪਰੌਂਠਾ ਠੰਡਾ ਹੋਇਆ ਲੱਗਦਾ।
ਉਹ ਘਿਓ ਫਰਿੱਜ 'ਚ ਲਾਇਆ ਹੋਇਆ ਸੀ। ਆ ਜਾਓ ਗਾਇਸ, ਆਲੂ ਦੇ ਪਰੌਂਠੇ ਖਾ ਲਓ, ਸਪੈਸ਼ਲ ਤੁਹਾਡੇ ਵਾਸਤੇ ਵੀ ਨੇ, ਨਾਲ ਦਹੀਂ ਆ, ਉੱਤੇ ਦੇਸੀ ਘਿਓ ਆ, ਗਰਮਾ ਗਰਮ ਆਲੂ ਵਾਲੇ ਪਰੌਂਠੇ।
ਦੀਦੀ, ਦੀਦੀ, ਫੋਨ ਕਿਵੇਂ ਚੱਲਦਾ ਹੈ ਕਿਸ਼ਤਾਂ ਵਾਲਾ?
ਵਧੀਆ ਚੱਲਦਾ। ਚੱਲ ਖਾ ਫਟਾਫਟ ਰੋਟੀ ਜੋ ਹੁਣ ਗਰਮ ਗਰਮ।
ਘਿਓ ਦੇਖੋ ਕਿਵੇਂ ਮੈਲਟ ਹੋ ਰਿਹਾ। ਕੌਣ ਕੌਣ ਘਿਓ ਉਹ ਪਰੌਂਠੇ ਉੱਤੇ ਘਿਓ ਰੱਖ ਕੇ ਖਾਂਦਾ ਨਾਲ ਦਹੀਂ, ਕਮੈਂਟ ਕਰਕੇ ਦੱਸਿਓ। ਹਨਾ ਮੰਮੀ? ਹਨਾ ਮੰਮੀ? ਹਨਾ ਮੰਮੀ?
ਤੇ ਰਹਿਣ ਦੇ। ਭੁੱਖ ਬਹੁਤ ਲੱਗੀ ਹੋਈ ਸੀ। ਮਾਸੀ ਦੇ ਫੋਨ ਨੂੰ ਟਾਈਮ ਜ਼ਿਆਦਾ ਲੱਗ ਗਿਆ, 2 ਘੰਟੇ ਤਾਂ ਲੱਗ ਗਏ ਹਨਾ।
ਅੱਜ ਆਪਣੀ 4 ਕੇ 4:15 ਗਏ ਸੀ, 4:30।
ਫੇਰ 6:30, 6:45, 6:45 ਘਰੇ ਆਏ।
ਭਾਈ ਪਰੌਂਠੇ ਖਾਓ ਆਲੂਆਂ ਵਾਲੇ, ਨਾਲ ਹਰੀ ਮਿਰਚ ਰੱਖ ਕੇ ਖਾਓ।
ਛੋਟੀ ਹਰੀ ਮਿਰਚ ਕਿੱਥੇ ਆ?
ਨਾਲ ਦਹੀਂ।
ਮੈਂ ਤਾਂ ਖਾ ਗਈ, ਮੈਂ ਤਾਂ ਹੀ ਛੀ ਛੀ ਕਰੀ ਜਾਂਦੀ ਹਾਂ, ਮੇਰੀ ਆ ਕੁੜੀ ਦੇ ਪਰੌਂਠੀ ਪਈ ਆ।
ਜੋ ਵੀ ਨੇ ਵੀ ਖਾ ਲਈ। ਸੋਹਮ ਆਲੂ ਵਾਲੇ ਪਰੌਂਠੇ ਖਾਂਦਾ ਨਹੀਂ, ਉਹਨੇ ਸਿੰਪਲ ਪਰੌਂਠਾ ਖਾਦਾ ਅਚਾਰ ਨਾਲ, ਮਿੱਠੇ ਨਿੰਬੂ ਦੇ ਨਾਲ ਨਾ। ਲੱਡੂ ਟੇਸਟੀ ਸੀ, ਮਜ਼ਾ ਆਇਆ ਸੀ।
ਹੋਰ
ਅੱਜ ਬਣਾਏ ਨੇ ਆਲੂ ਵਾਲੇ ਪਰੌਂਠੇ। ਦੀਦੀ ਵੀ ਇੱਕ ਪਰੌਂਠਾ ਖਾ ਗਈ ਆਲੂ ਵਾਲਾ,
ਹਾਂ, ਉਹ ਵੀ ਖਾਊਗਾ।
ਉਹ ਦੁਬਾਰੇ ਆਊਗੀ ਹਜੇ।
ਬਹੁਤ ਵਧੀਆ ਨੇ ਆਲੂ ਵਾਲੇ ਪਰੌਂਠੇ। ਪਰ ਮੈਂ ਹੁਣ ਕੀ ਕਰਾਂ, ਮੇਰੀ ਨੂੰਹ ਨੇ ਦੋ ਪਰੌਂਠੇ ਰੱਖ ਦੇ ਮੈਨੂੰ ਹੁਣ ਔਖੀ
ਚਾਰ ਰੱਖਣੇ ਦੀ ਮੰਮੀ ਯਾਰ, ਦੋ ਕਿਉਂ ਰੱਖ ਤੇ?
ਦੋ ਦੋ ਹੀ ਬਣਾਏ।
ਕੋਈ ਨਹੀਂ ਹੁੰਦੀ ਆਪਾਂ ਤੋਂ, ਆਪਾਂ ਤਾਂ ਪੈ ਗਏ 9 ਵਜੇ ਨੂੰ, ਤੈਨੂੰ ਪਤਾ ਹੈ ਵੀ ਮੰਜੇ ਤੇ ਡਿੱਗ ਜਾਂਦੇ ਆ।
ਨਾਲੇ ਕਹਿੰਦੀ ਮੰਮੀ ਪਰੌਂਠੇ ਨਹੀਂ ਹਾਜ਼ਮ ਆਉਂਦੇ। ਦੇਖ ਲਓ ਹੁਣ ਆ ਪਈ ਆ ਮੇਰੀ ਮੰਮੀ ਟੌਰ ਨਾਲ। ਮੈਂ ਕਿਹਾ ਕੋਠੇ ਤੇ ਗੇੜੇ ਕੱਢਿਆ, ਕਹਿੰਦੀ ਪਰੌਂਠੇ ਦੋ ਖਵਾ ਤੇ, ਕਹਿੰਦੀ ਹੁਣ ਮੈਨੂੰ ਹਾਜ਼ਮ ਨਹੀਂ ਆਉਂਦੇ।
ਹੋਰ
ਮੰਮੀ ਨੇਰਾ ਉੱਪਰ
ਦਹੀਂ ਨਾਲ
ਹੈ
ਪਤਾ ਨੇਰਾ।
ਹਨੇਰਾ ਨਹੀਂ, ਆਪਣੇ ਤਾਂ ਲਾਈਟ ਚੱਲਦੀ ਹੈ ਕੋਠੇ ਤੇ।
ਜੋਬਨ
ਬੱਲਬ ਲਾਓ, ਸੁੱਚ ਦੱਬੋ, ਲਾਈਟ ਲਾਓ ਤੇ ਗੇੜੇ ਕੱਢੋ।
ਲਾ ਮਾਦਾ ਫੁੱਟਬਾਲ ਵਾਂਗੂ ਆਊਂ ਹਲੇ ਜਿਹੜੇ ਦੋ ਮਾੜਾ ਮੋਟਾ ਗੁੱਡਾ ਚੱਲਦਾ ਉਹ ਵੀ ਨੀ ਚੱਲਣਾ। ਫਿਰ ਮੈਨੂੰ ਬਲੌਕ ਦੇ ਵਿੱਚ ਐਂ ਲਿਆ ਕਰੇਂਗੀ, ਡੁੱਡ ਮਾਰਦੀ ਨੂੰ।
ਫਿਰ ਲੰਗੜੀ ਜੀ ਹੋ ਕੇ ਤੁਰਿਆ ਕਰੀ ਬਲੌਗ ਦੇ ਵਿੱਚ। ਹੁਣ ਕਿਹੜਾ ਸਿੱਧੀ ਤੁਰਦੀ ਆ।
ਹੁਣ ਵੀ ਤਾਂ ਟੇਢੀ ਤੁਰਦੀ ਆ।
ਤੈਨੂੰ ਪਤਾ ਵੀ 9 ਵਜੇ ਨਾ ਤੇਰੀ ਮੰਮੀ ਨੇ ਮੰਜੇ ਤੇ ਪਾਏ ਜਾਣਾ, ਚਾਹੇ ਕੁਛ ਰਹਿ ਜੇ ਫਿਰ। ਤੇਰਾ ਕੰਮ ਆ ਹੁਣ ਦੁੱਧ ਦੇਣਾ ਇਹਨੂੰ ਚੂਹੇ ਨੂੰ। ਗਰਮ ਗਰਮ ਕਰ ਲਿਆ ਪੁੱਤ ਦੁੱਧ?
ਦੁੱਧ ਗਰਮ ਕਰਿਆ ਹੀ ਮੈਂ।
ਹੋਰ ਮੈਂ ਪੈ ਗਈ ਫਿਰ
ਆ ਐਨਕਾਂ ਲਾਈਆਂ ਨੇ ਰਾਤ ਨੂੰ।
ਮਾਰ ਦੀ ਪ੍ਰੈਸ ਕਰਕੇ ਮੈਂ ਕਿਹਾ ਚੱਲ ਹੁਣ ਬਹਿੰਦੇ ਹਾਂ।
ਮੈਂ ਤਾਂ ਆਪ ਆਪਦੇ ਜੁੰਡੇ ਮੁੰਡੇ ਖੋਲ ਲਏ ਕਿਉਂਕਿ ਗਰਦਨ ਦੁਖਦੀ ਆ ਬਹੁਤ ਜ਼ਿਆਦਾ।
ਗਰਦਨ ਹੁਣ ਗਿੱਜ ਪੈਂਦੀ ਹੈ ਗਰਦਨ ਦੀ। ਉਹ ਮੇਰਾ ਕਿੱਥੇ ਗਿਆ ਵਿਚਾਰਾ ਆਈਫੋਨ ਕਿੱਧਰ ਗਿਆ?
2 ਘੰਟੇ ਲੱਗ ਗਏ ਬਾਜ਼ਾਰ 'ਚ, ਬਹੁਤ ਜੂਨ ਖਰਾਬ ਹੋ ਜਾਂਦੀ ਆ।
ਮੇਰਾ ਆਈਫੋਨ ਕਿੱਧਰ ਗਿਆ?
ਤੇਰਾ ਆਈਫੋਨ ਇੱਥੇ ਹੀ ਪਿਆ ਹੋਊਗਾ, ਮੰਮੀ ਦਾ ਆਈਫੋਨ ਖੋ ਗਿਆ।
ਉਹ ਟਾਈਮ ਦੇਖ ਮੇਰਾ।
ਰਾਤ ਦੇ 9 ਵੱਜ ਗਏ ਤੇ ਮੈਂ ਤਾਂ ਹੁਣ ਸੌਣ ਦੇ ਮੂਡ 'ਚ ਆ। ਨੀਂਦ ਆਉਂਦੀ ਆ,
ਹਜੇ ਮੂਡ ਤਿਆਰ ਬਣਿਆ ਨਹੀਂ।
ਨੀਂਦ ਆ ਰਹੀ ਆ ਬਈ ਮੈਨੂੰ ਤਾਂ। ਸੋਹਮ ਨੂੰ ਦਿੰਨੀ ਆ ਦੁੱਧ ਤੇ ਆਪਾਂ ਲੱਗਿਆ ਸੌਣ।
ਥੱਕ ਗਿਆ ਤਾਂ ਮੈਂ ਬਾਜ਼ਾਰ 'ਚ 4 2 ਘੰਟੇ ਲੱਗ ਗਏ।
ਹੋਰ ਟਾਈਮ ਜ਼ਿਆਦਾ ਲੱਗ ਜਾਂਦਾ, ਇਹੀ ਤਾਂ ਪੰਗਾ।
4 ਵਜੇ ਦੇ ਮੈਂ ਅੱਕ ਤਾਂ ਮੈਂ ਗਈ ਉੱਥੇ ਟਿਊਸ਼ਨ ਤੇ ਗਈ ਬੈਠੀ। ਮੈਂ ਤਾਂ ਗਰਮੀ ਗਰਮੀ ਹੋ ਗਈ ਨਾ, ਮੈਂ ਅੰਦਰ ਵੜਨ ਜੋਗੀ, ਸਕੂਟਰੀ ਖੜੀ ਸੀ।
ਗਰਮੀ ਵਾਲੀ ਸੀ ਨਾ, ਗਰਮੀ ਹੋ ਵੀ ਵਾਲੀ ਗਈ, ਪਤਾ ਨਹੀਂ ਕਿਉਂ।
ਹੋਰ ਇੱਕ ਲੱਖ ਹੁਮਸ ਹੋ ਗਈ ਨਾ, ਹੁਮਸ ਆ ਚੌਲਾਂ ਦਾ ਪਾਣੀ ਸਿੱਟ ਜਿਹੜਾ ਉਹਦੀ ਹੁਮਸ ਹੋ ਜਾਂਦੀ ਹੈ।
ਮੀਂਹ ਵੀ ਨਹੀਂ ਪੈ ਰਿਹਾ ਹੁਣ ਤਾਂ ਕਿੰਨੇ ਦਿਨ ਹੋ ਗਏ।
ਬਸ ਆਈ ਮਹੀਨਾ ਹੈ।
ਫਿਰ ਤਾਂ ਠੰਡ ਹੋ ਜਾਣੀ ਆ।
ਅੱਸੂ ਚ ਤਾਂ ਸੁਬਾਹ ਸ਼ਾਮ ਠੰਡ ਹੈ।
ਹਜੇ ਤਾਂ ਮੰਮੀ ਭਾਦੋਂ ਆਊਗਾ।
ਭਾਦੋ ਦਾ ਮੀਂਹ ਛੜਾਕੇ ਦਾ, ਭਾਦੋ ਕੜਾਕੇ ਦੀ। ਇਹ ਕੰਮ ਹੋ ਗਿਆ। ਚਿੜੀ ਤਾਂ ਹੋ ਜਾ ਚਿੜੀ ਤੂੰ।
ਤੇ ਬਾਕੀ ਦੀਦੀ ਨੂੰ ਅੱਜ ਫੋਨ ਦਵਾ ਲਿਆ, ਉਹਦੇ ਫੋਨ ਦਾ ਬਾਹਲਾ ਬੁਰਾ ਹਾਲ ਸੀਗਾ, ਅੱਧਾ ਅੱਧਾ ਹੋਇਆ ਪਿਆ ਸੀ, ਸਕਰੀਨ ਅਲੱਗ ਸੀਗੀ ਤੇ ਫੋਨ ਅਲੱਗ ਸੀਗਾ। ਮੈਂ ਕਿਹਾ ਚਲੋ ਫਿਰ ਆ ਗਈ ਸੀਗੀ ਉਧਰੋਂ।
ਨਹੀਂ ਚੱਲ ਉਹਨੂੰ ਲੈ ਵਧੀਆ ਫਿਰ ਕੰਮ ਵੀ ਕਰਨਾ ਨਾ।
ਹਾਂ, ਉਹਦਾ ਫੋਨ ਦਾ ਬਾਹਲਾ ਔਖਾ ਸੀ, ਟਾਈਮ ਪਾਸ ਨਹੀਂ ਹੁੰਦਾ ਕਹਿੰਦੀ ਫੋਨ ਤੋਂ ਬਿਨਾਂ। ਤੇ ਹੁਣ ਫੋਨ ਅੱਜ ਲੈ ਆਂਦਾ ਤੇ ਫੋਨ ਵਧੀਆ ਮਿਲ ਗਿਆ।
ਕਿੰਨੇ ਦਾ ਪੈ ਗਿਆ ਉਹ?
15,000 ਦਾ।
ਬਸ ਨਾਲ ਦੋ ਗਿਫਟ ਵੀ ਆ ਗਏ। ਹੁਣ ਤਾਂ ਮੋਬਾਈਲਾਂ ਨਾਲ ਗਿਫਟ ਦੇਣ ਲੱਗ ਗਏ ਵੈਸੇ।
ਹਾਂ, ਹੁਣ ਤਾਂ ਸਾਰਿਆਂ ਨੇ ਸਕੀਮਾਂ ਲਾ ਰੱਖੀਆਂ ਨੇ,
ਹਾਂ, ਅਗਲਾ ਕਹਿੰਦਾ ਵੱਧ ਵਿਕਦੀ ਆ ਉਹੀ ਚੀਜ਼।
ਦੁਕਾਨਦਾਰੀ ਵਧੀਆ ਚੱਲਦੀ ਆ ਅਗਲੇ ਦੀ। ਚਲੋ ਬਈ ਹੁਣ ਸੌਂਦੇ ਆ। ਬਾਕੀ ਅੱਜ ਬਲੌਗ ਥੋੜਾ ਜਿਹਾ ਬਣਿਆ, ਜ਼ਿਆਦਾ ਨਹੀਂ ਬਣਿਆ ਹੈਗਾ ਕਿਉਂਕਿ ਦਿਨ 'ਚ ਮੈਂ ਸੌਂ ਗਈ ਸੀ।
ਉਹਦੀ ਨੀ ਖਬਰ, ਉਹ ਪੜਦਾ।
ਅੱਜ ਮੈਂ ਘੰਟਾ ਕੁ ਸੌਂ ਗਈ ਸੀ 12 ਕੁ ਵਜੇ, 11:45 ਵਜੇ, ਤੇ 1, 1:15 ਵਜੇ ਉੱਠੇ ਆ, 1:20 ਤੇ ਜਦੋਂ ਸੋਹਮ ਆਇਆਗਾ। ਤੇ ਤੂੰ ਪੜ੍ਹ ਰਿਹਾ? ਕਾਹਦਾ ਪੇਪਰ ਆ ਕੱਲ੍ਹ ਨੂੰ?
ਪੰਜਾਬੀ।
ਪੜ੍ਹੋ ਪੜ੍ਹੋ।
ਹਜੇ ਤਾਂ 9 ਵਜੇ ਨੇ, 9:30 ਵਜੇ ਤੱਕ, 9:45 ਵਜੇ ਤੱਕ ਪੜ੍ਹ ਲਾ। ਤੇ ਬਾਕੀ ਠੀਕ ਹੈ ਜੀ, ਜਿੰਨਾ ਕੁ ਵੀ ਬਲੌਗ ਬਣਿਆ ਅੱਜ ਬਸ ਥੋੜਾ ਜਿਹਾ ਬਣਿਆ, ਫਿਰ ਬਲੌਗ ਬਣਾਇਆ ਕਰਾਂਗੇ ਹਜੇ, ਕਿਉਂਕਿ ਦਿਮਾਗ ਜਿਹਾ ਸੈੱਟ ਨਹੀਂ ਹੈਗਾ।
ਬਾਹਰ ਰਾਤ ਵੀ ਪੌਣੇ 10 ਹੀ ਆ।
ਤੇ ਬਾਕੀ ਸਰਵਾਈਕਲ ਨਹੀਂ ਠੀਕ ਹੈਗਾ, ਮਾਈਗ੍ਰੇਨ ਨਹੀਂ ਠੀਕ ਹੈਗਾ, ਅੱਖਾਂ ਨਹੀਂ ਮੇਰੀਆਂ ਠੀਕ, ਮੈਨੂੰ ਤਾਂ ਅੱਖਾਂ ਦੀ ਪ੍ਰੋਬਲਮ ਜੀ ਹੋਈ ਪਈ ਆ। ਤੇ ਮੈਨੂੰ ਤਾਂ ਐਂ ਸੀਗਾ ਵੀ ਇੱਕ ਦੋ ਦਿਨ ਛੁੱਟੀ ਕਰਦੇ ਆ, ਫੋਨ ਜਮੀ ਧਰ ਦਿੰਦੇ ਆ ਸਾਈਡ ਤੇ ਬੰਦ ਕਰਕੇ। ਮੈਂ ਗੱਗੀ ਨੂੰ ਕਿਹਾ, ਉਹ ਕਹਿੰਦੇ ਧਰ ਦੇ ਫਿਰ। ਮੈਂ ਕਿਹਾ ਫੋਨ ਛੇੜਨਾ ਹੀ ਨਹੀਂ ਹੈਗਾ। ਫਿਰ ਐਂ ਹੁੰਦਾ ਵੀ ਚਲੋ ਜਿੰਨਾ ਕੁ ਵੀ ਬਣਦਾ ਹਨਾ ਬਣਾ ਲੈਂਦੇ ਆ।
ਮਾੜਾ ਮੋਟਾ ਬਣ ਜਾਂਦਾ 7 5 ਮਿੰਟ 10 ਮਿੰਟ ਦਾ ਵੀ ਬਣ ਗਿਆ ਬਹੁਤ।
ਹਾਂ, ਜਿੰਨਾ ਕੁ ਵੀ ਚਲੋ ਬਣਦਾ ਹਨਾ ਬਣਾ ਲੈਂਦੇ। ਫਿਰ ਜਦੋਂ ਗੈਪ ਜਿਹਾ ਜ਼ਿਆਦਾ ਪੈ ਜਾਂਦਾ, ਫਿਰ ਦਿਲ ਨਹੀਂ ਕਰਦਾ ਬਣਾਉਣ ਨੂੰ, ਤਾਂ ਕਰਕੇ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਆਪਾਂ ਇੱਥੇ ਐਂਡ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ।
ਆ ਉਹ
ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, good night, bye bye. Chomu bye bye ਕਰ ਦੋ ਜੀ
Bye bye.
Bye.
Good night and miss you. I night see love you.
Mummy ਕਰ ਦੋ
ਬਾਏ ਬਾਏ ਬਾਏ। ਆਪਾਂ ਤਾਂ 9 ਵਜੇ ਨਾ ਬਿਸਤਰੇ ਤੇ ਪੈ ਜਾਂਦੇ।
ਗੁੱਡ ਨਾਈਟ ਵੀ।
ਗੁੱਡ ਨਾਈਟ ਬੇਟੇ।
I love you.
I love you.
I love you.
I love you. I love you.